ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਸਾਖੀਆਂ ਵਿੱਚੋਂ ਸਾਖੀ ਸੁਣਾਉਣ ਵਾਸਤੇ। ਸਾਧ ਸੰਗਤ ਜੀ, ਪਿਛਲੇ ਰੋਜ਼ ਆਪ ਜੀ ਦੇ ਨਾਲ ਜਿਹੜੀ ਸਾਖੀ ਸਾਂਝੀ ਕੀਤੀ ਸੀ, ਉਹ ਸੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਮਦੀਨੇ ਤੋਂ ਹੁੰਦੇ ਹੋਏ ਸੁਲਤਾਨਪੁਰ ਲੋਧੀ ਭੈਣ ਨਾਨਕੀ ਦੇ ਪਾਸ ਪਹੁੰਚੇ। ਇੱਕ ਰਾਤ ਉੱਥੋਂ ਰਹਿ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਿਰ ਆਗਿਆ ਲੈ ਕੇ ਉੱਥੋਂ ਚੱਲ ਪਏ। ਉੱਥੋਂ ਜਦੋਂ ਚੱਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਨਾਲ ਭਾਈ ਬਾਲਾ ਤੇ ਮਰਦਾਨਾ ਹਨ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਿੱਥੇ ਪਹੁੰਚੇ, ਇਹ ਸਭ ਕੁਝ ਸਾਖੀ ਆਪ ਨੂੰ ਸੁਣਾਉਣ ਵਾਸਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ ਤੇ ਦਾਸ ਸਾਹਿਬ ਜੀ ਨੂੰ ਸਾਖੀ ਸੁਣਾਵੇ। ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਬੇਨਤੀ ਕਰਿਆ ਕਰਦਾ ਹਾਂ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ। ਸੋ ਸਾਧ ਸੰਗਤ ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ, ਬੇਬੇ ਨਾਨਕੀ ਨੂੰ ਕਰਤਾਰ ਕਰਤਾਰ ਕਹਿ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਦੇ ਕੋਲੋਂ ਵਿੱਦਿਆ ਲਈ। ਉਹਦੇ ਕੋਲੋਂ ਆਗਿਆ ਲੈ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਭਾਈ ਬਾਲੇ ਮਰਦਾਨੇ ਨੂੰ ਨਾਲ ਲਿਆ ਤੇ ਕਹਿਣ ਲੱਗੇ ਕਿ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਅੰਤਰ ਧਿਆਨ ਹੋ ਤੇ ਆਖੋ ਕਰਤਾਰ ਕਰਤਾਰ। ਜਦੋਂ ਸਾਰਿਆਂ ਨੇ ਸਤ ਕਰਤਾਰ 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 ਦਾ ਉਚਾਰਨ ਕੀਤਾ ਤੇ ਬਾਬੇ ਨਾਨਕ ਨੇ ਆਖਿਆ, ਭਾਈ ਆਪਣੀਆਂ ਅੱਖਾਂ ਖੋਲ੍ਹੋ। ਤੇ ਜਦੋਂ ਅੱਖਾਂ ਖੋਲ੍ਹੀਆਂ ਤੇ ਸੁਲਤਾਨਪੁਰ ਲੋਧੀ ਤੋਂ 5200 ਕੋਹ ਦੂਰ ਜਾ ਖਲੋਤੇ। ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਭਾਈ ਬਾਲਾ ਤੇ ਮਰਦਾਨਾ, ਦੱਸੋ ਅਸੀਂ ਕਿੱਥੇ ਆਏ ਹਾਂ? ਤੇ ਭਾਈ ਬਾਲਾ ਜੀ ਕਹਿੰਦੇ ਵੀ ਮੈਂ ਆਖਿਆ ਜੀ ਤੇਰੀਆਂ ਤੂੰ ਹੀ ਜਾਣ, ਸਾਨੂੰ ਤੇਰੀ ਕੋਈ ਸੋਝੀ ਨਹੀਂ, ਅਸੀਂ ਕੀ ਜਾਣ ਸਕਦੇ ਹਾਂ, ਤੂੰ ਆਪ ਪਰਮੇਸ਼ਰ ਹੈ, ਤੂੰ ਜਿੱਥੇ ਮਰਜ਼ੀ ਆ ਸਕਦਾ ਹੈ, ਜਿੱਥੇ ਮਰਜ਼ੀ ਜਾ ਸਕਦਾ ਹੈ। ਹੁਣ ਸਾਨੂੰ ਕੀ ਪਤਾ ਕਿ ਤੁਸੀਂ ਕਿੱਥੇ ਲੈ ਆਏ ਹੋ। ਤਾਂ ਗੁਰੂ ਜੀ ਨੇ ਕਿਹਾ, ਮਰਦਾਨਿਆ, ਅਸੀਂ ਇੱਥੇ ਆਏ ਹਾਂ। ਤੇ ਮਰਦਾਨੇ ਨੇ ਆਖਿਆ, ਜੀ ਇੱਥੇ ਤੁਸੀਂ 28,000 ਕੋਹਾਂ ਤੋਂ ਅੰਤਰ ਧਿਆਨ ਹੋ ਕੇ ਮੱਕੇ ਜਾ ਨਿਕਲੇ ਸੋ, ਤੇ ਹੁਣ ਅਸੀਂ ਫਿਰ ਉੱਥੇ ਹੀ ਆਏ ਹਾਂ ਜਿੱਥੋਂ ਆਪਾਂ ਮੱਕੇ ਨੂੰ ਚੱਲੇ ਸੀ। ਤੇ ਗੁਰੂ ਨਾਨਕ ਜੀ ਨੇ ਕਿਹਾ, ਮਰਦਾਨਿਆ, ਭਲਾ ਚੇਤਾ ਰੱਖਿਆ ਈ? ਮਰਦਾਨੇ ਆਖਿਆ, ਗੁਰੂ ਜੀ, ਆਪ ਜੀ ਦੀ ਕਿਰਪਾ ਨਾਲ ਯਾਦ ਰਿਹਾ ਹੈ, ਇਹ ਤੇ ਅਗਲੇ ਪਲਕ ਦੀ ਗੱਲ ਹੈ, ਕੋਈ ਮੁੱਦਤ ਥੋੜ੍ਹਾ ਹੋਈ ਹੈ। ਤੇ ਗੁਰੂ ਜੀ ਨੇ ਆਖਿਆ, ਭਾਈ ਮਰਦਾਨਾ, ਹੁਣ ਦੱਸ ਕਿੱਧਰ ਚੱਲਦਾ ਹੈ? ਤੇ ਮਰਦਾਨੇ ਨੇ ਕਿਹਾ, ਜੀ ਜਿੱਧਰ ਆਪ ਦੀ ਰਜਾਈ ਹੋਵੇ ਤੇ ਲੈ ਚੱਲੋ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਮਰਦਾਨਾ, ਹੁਣ ਫਿਰ ਤੂੰ ਆਖੇਂ ਤੇ ਸੁਮੇਰ ਪਰਬਤ ਨੂੰ ਚੱਲੀਏ, ਉੱਥੇ ਸਿੱਧ ਮੰਡਲੀ ਹੈ, ਉਹਨਾਂ ਦਾ ਦਰਸ਼ਨ ਕਰੀਏ। ਤਾਂ ਭਾਈ ਬਾਲੇ ਜੀ ਨੇ ਕਿਹਾ ਕਿ ਭਲੀ ਬਾਤ ਹੈ। ਤੇ ਗੁਰੂ ਨਾਨਕ ਜੀ ਉੱਥੋਂ ਅੰਤਰ ਧਿਆਨ ਹੋਏ ਤੇ ਇੱਕ ਪਰਬਤ ਉੱਪਰ ਜਾ ਖੜ੍ਹੇ ਹੋਏ। ਉਹ ਸਾਰਾ ਹੀ ਪਹਾੜ ਸੋਨੇ ਦਾ ਸੀ, ਜ਼ਮੀਨ ਵੀ ਸੋਨੇ ਦੀ ਸੀ ਤੇ ਸਭ ਸਮੱਗਰੀ ਜਿਹੜੀ ਸੋਨੇ ਦੀ ਸੀ। ਤੇ ਮਰਦਾਨੇ ਨੇ ਕਿਹਾ, ਗੁਰੂ ਜੀ, ਇਹ ਤੇ ਅਜਬ ਤਮਾਸ਼ਾ ਡਿੱਠਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆ, ਕੀ ਤਮਾਸ਼ਾ ਡਿੱਠਾ? ਤੇ ਮਰਦਾਨੇ ਨੇ ਕਿਹਾ ਕਿ ਤਮਾਸ਼ਾ ਇਹ ਡਿੱਠਾ ਹੈ, ਜੋ ਕੁਦਰਤੀ ਰਸ ਇੱਥੇ ਵਗ ਰਿਹਾ ਹੈ, ਦੂਜੇ ਸਭੇ ਪਹਾੜ ਅਤੇ ਧਰਤੀ ਸਭ ਸੋਨੇ ਦੀ ਹੈ। ਇੱਥੇ ਆਦਮੀ ਦੀ ਕੋਈ ਜਾਤ ਵੀ ਨਹੀਂ ਦਿਖਦੀ। ਅਤੇ ਕਿਸ ਜਗ੍ਹਾ ਦਾ ਨਾਂ ਕੀ ਹੈ ਜਿੱਥੇ ਅੰਮ੍ਰਿਤ ਰਸ ਦੀ ਨਦੀ ਪਈ ਵਹਿੰਦੀ ਹੈ ਤੇ ਨਾ ਕੋਈ ਇੱਥੇ ਇਸ ਅੰਮ੍ਰਿਤ ਰਸ ਨੂੰ ਪੀਣ ਵਾਲਾ ਹੈ, ਨਾ ਕੋਈ ਇੱਥੇ ਬੀਜਣ ਵਾਲਾ ਹੈ। ਇਹ ਗੱਲ ਕਿਉਂ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆ, ਇਹ ਅੰਮ੍ਰਿਤ ਫਲ ਕੁਦਰਤ ਨਾਲ ਪੈਦਾ ਹੋਏ ਹਨ।
ਤੇ ਇਹ ਆਪੇ ਹੀ ਫੁੱਟ ਫੁੱਟ ਜਾਂਦੇ ਹਨ। ਤੇ ਇਹ ਰਸ ਵੀ ਜਿਹੜਾ ਤੂੰ ਨਦੀ ਵਿੱਚ ਵਹਿੰਦਾ ਵੇਖਦਾ ਹੈ, ਇਹ ਵੀ ਕੁਦਰਤ ਦੇ ਨਾਲ ਹੀ ਹੈ। ਤੇ ਇਹ ਆਦਮੀ ਜਿਹੜਾ ਹੈ, ਇਹ ਆਦਮੀ ਦੇ ਕੰਮ ਨਹੀਂ, ਕਿਉਂ ਜੇ ਇੱਥੇ ਆਦਮੀ ਤਾਂ ਪਹੁੰਚ ਹੀ ਨਹੀਂ ਸਕਦਾ। ਤੇ ਫਿਰ ਮਰਦਾਨੇ ਨੇ ਬੇਨਤੀ ਕੀਤੀ ਕਿ ਜੇ ਗੁਰੂ ਜੀ ਇਹ ਇੱਥੇ ਕੋਈ ਪਹੁੰਚ ਨਹੀਂ ਸਕਦਾ, ਤੇ ਫਿਰ ਇਹ ਅੰਮ੍ਰਿਤ ਰਸ ਕਿਸ ਦੇ ਮੂੰਹ ਵਿੱਚ ਪੈਂਦਾ ਹੈ? ਇਹ ਤੇ ਫਿਰ ਐਵੇਂ ਹੀ ਚਲ ਜਾਂਦਾ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਾ, ਇਹ ਅਜਿਹੀ ਵਸਤ ਕਰਤਾਰ ਨੇ ਪੈਦਾ ਕੀਤੀ ਹੈ ਜੋ ਅਜਾਈ ਨਹੀਂ ਜਾਂਦੀ। ਤੇ ਫਿਰ ਮਰਦਾਨੇ ਨੇ ਕਿਹਾ, ਇੱਥੇ ਤੇ ਕੋਈ ਆਦਮੀ ਇਹਨੂੰ ਪੀਣ ਵਾਲਾ ਹੈ ਹੀ ਨਹੀਂ, ਤੇ ਇਹ ਸੋਨਾ ਵੀ ਐਵੇਂ ਹੀ ਇੱਥੇ ਪਿਆ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆ, ਇਹ ਜੋ ਅੰਮ੍ਰਿਤ ਰਸ ਹੈ ਨਾ, ਕਰਤਾਰ ਨੇ ਪੈਦਾ ਕੀਤਾ ਹੈ, ਸੋ ਆਪਣੇ ਪਿਆਰਿਆਂ ਵਾਸਤੇ ਪੈਦਾ ਕੀਤਾ ਹੈ, ਜੋ ਉਸ ਦੇ ਪ੍ਰੀਤਮ ਭਗਤ ਹਨ, ਜਿਨ੍ਹਾਂ ਨੇ ਸੰਸਾਰ ਦਾ ਰਸ ਕਸ ਛੱਡ ਦਿੱਤਾ ਹੈ, ਉਹਨਾਂ ਮਹਾਤਮਾ ਨੂੰ ਇਹ ਰਸ ਮਿਲਦਾ ਹੈ ਤੇ ਕੁਦਰਤ ਨਾਲ ਉਹਨਾਂ ਦੀ ਰਸਨਾ ਵਿੱਚ ਆਪੇ ਹੀ ਜਾਇ ਪੈਂਦਾ ਹੈ। ਇਹ ਜੋ ਤੂੰ ਸੋਨਾ ਦੇਖਦਾ ਹਨ, ਇਹ ਜੋ ਉਸ ਦੇ ਨਿੱਜੀ ਭਗਤ ਹਨ, ਉਹਨਾਂ ਦੀ ਦ੍ਰਿਸ਼ਟੀ ਵਿੱਚ ਆਉਂਦਾ ਹੈ। ਸੰਸਾਰ ਜਿਹੜਾ ਹੈ ਉਹ ਕੱਚਾ ਹੈ, ਸੰਸਾਰ ਇਸ ਤੋਂ ਮੂਰਛਾਗਤ ਹੋਇਆ ਹੈ ਅਤੇ ਭਗਤਾਂ ਦੀ ਭੁੱਖ ਇਸ ਅੰਮ੍ਰਿਤ ਦੇ ਨਾਲ ਲਹਿੰਦੀ ਹੈ। ਹੋਰ ਕਿਸੇ ਸੰਸਾਰੀਆਂ ਦੇ ਵਿੱਚ ਕੋਈ ਹੋਰ ਕਿਸੇ ਸੰਸਾਰੀਆਂ ਮੇਂ ਇਤਨਾ ਫਰਕ ਹੈ। ਤਾਂ ਮਰਦਾਨੇ ਨੇ ਕਿਹਾ, ਗੁਰੂ ਜੀ, ਜੇ ਬਚਨ ਹੋਵੇ ਤਾਂ ਇਹ ਅੰਮ੍ਰਿਤ ਮੈਂ ਵੀ ਪੀਵਾਂ। ਤੇ ਗੁਰੂ ਜੀ ਕਿਹਾ, ਮਰਦਾਨਿਆ, ਪਚਾ ਸਕੇਂਗਾ? ਤੇ ਮਰਦਾਨੇ ਆਖਿਆ, ਜੀ ਐਡੀ ਮੁੱਦਤ ਹੋਈ ਹੈ ਤੇਰੇ ਨਾਲ ਫਿਰਦਿਆਂ, ਕਦੀ ਤੇ ਤੂੰ ਦਇਆ ਕਰ ਦਿਆ ਕਰ, ਕਦੀ ਤੇ ਦਇਆ ਕਰਕੇ ਕਹਿ ਦਿਆ ਕਰ। ਗੁਰੂ ਨਾਨਕ ਜੀ ਨੇ ਕਿਹਾ, ਮਰਦਾਨਿਆ, ਇਹ ਅੰਮ੍ਰਿਤ ਰਸ ਮਹਾ ਅਚਰਜ ਹੈ, ਜਿਸ ਤਾਈਂ ਕਰਤਾਰ ਜਰਾਏ ਸੋਈ ਜਰੇਗਾ, ਨਹੀਂ ਤਾਂ ਪੀਰ ਜਿਹੜੇ ਹੋ ਕੇ ਬਹਿੰਦੇ ਹਨ, ਉਹ ਵੀ ਨਹੀਂ ਜਰ ਸਕਦੇ। ਲੱਗਦੇ ਹਨ ਫਿਰ ਆਪਾ ਗਣਾਉਣ, ਫਿਰ ਸਾਕ ਬਣਾਉਂਦੇ ਹਨ, ਸੁਆਂਗ ਬਣਾਉਂਦੇ ਹਨ, ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਹਨ। ਤੇ ਮਰਦਾਨੇ ਕਿਹਾ, ਗੁਰੂ ਜੀ, ਜਿਨ੍ਹਾਂ ਨੂੰ ਇਹ ਅੰਮ੍ਰਿਤ ਰਸ ਪਚਦਾ ਹੈ, ਉਹ ਕਿਹੋ ਜਿਹੇ ਹਨ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਜਿਨ੍ਹਾਂ ਨੂੰ ਇਹ ਰਸ ਪਚਦਾ ਹੈ, ਉਹ ਫਿਰ ਜਦੋਂ ਇਹ ਰਸ ਪੀਂਦੇ ਹਨ ਤੇ ਆਪਣੇ ਆਪ ਵਿੱਚ ਗੁੰਮ ਹੋ ਜਾਂਦੇ ਹਨ, ਨਿਰਬੰਧ ਹੋ ਜਾਂਦੇ ਹਨ। ਉਹਨਾਂ ਨੂੰ ਮਿਹਰ ਤੇ ਰੁੱਸ ਜਾਂਦੀ ਹੈ ਤੇ ਉਹ ਨਹੀਂ ਜਾਣਦੇ ਕਿ ਇਹ ਮੇਰਾ ਪੁੱਤਰ ਹੈ, ਮੇਰਾ ਆਪਣਾ ਹੈ, ਇਹ ਮੇਰਾ ਪਰਾਇਆ ਹੈ। ਉਹ ਸਭ ਪਾਸੇ ਹਰ ਇੱਕ ਵਿੱਚ ਨਿਰੰਕਾਰ ਹੀ ਜਾਣਦੇ ਹਨ। ਤੇ ਗੁਰੂ ਨਾਨਕ ਜੀ ਅੱਗੇ ਮਰਦਾਨੇ ਨੇ ਬੇਨਤੀ ਕੀਤੀ ਕਿ ਗੁਰੂ ਜੀ, ਜੇ ਤੁਸੀਂ ਮੈਨੂੰ ਪਚਾ ਦਿਓ, ਜੇ ਤੁਸੀਂ ਮੈਨੂੰ ਇਹ ਸ਼ਕਤੀ ਦੇ ਦਿਓ ਕਿ ਮੈਂ ਇਹ ਰਸ ਨੂੰ ਪਚਾ ਸਕਾਂ ਤੇ ਮੈਂ ਪੀ ਲਵਾਂ।
ਪੀ ਲਵਾਂ? ਤਾਂ ਗੁਰੂ ਜੀ ਨੇ ਕਿਹਾ, ਮਰਦਾਨਿਆ, ਇੱਥੇ ਜੇ ਆਏ ਪਹੁੰਚੇ ਹਾਂ ਤੇ ਪੀਣ ਵਾਸਤੇ ਹੀ ਆਏ ਹਾਂ, ਜੋ ਕੁਝ ਪੀ ਸਕਦਾ ਹੈ ਪੀ ਲਾ। ਤੇ ਮਰਦਾਨੇ ਨੇ ਉਹ ਰਸ ਪੀਤਾ ਤੇ ਮਰਦਾਨਾ ਮਸਤ ਹੋ ਗਿਆ। ਮਰਦਾਨੇ ਦੇ ਦੁੱਖ ਭੁੱਖ ਸਭ ਉਤਰ ਗਏ। ਤੇ ਗੁਰੂ ਜੀ, ਭਾਈ ਬਾਲਾ ਕਹਿੰਦੇ ਵੀ ਗੁਰੂ ਜੀ ਨੇ ਮੈਨੂੰ ਆਖਿਆ ਕਿ ਇਹ ਕਿਆ ਹੋਇਆ? ਤੇ ਮੈਂ ਗੁਰੂ ਜੀ ਨੂੰ ਕਿਹਾ, ਭਾਈ ਬਾਲਾ ਜੀ ਕਹਿੰਦੇ ਕਿ ਮੈਂ ਗੁਰੂ ਜੀ ਨੂੰ ਕਿਹਾ ਵੀ ਤੇਰੀਆਂ ਤੂੰ ਹੀ ਜਾਣ, ਅਸੀਂ ਕੁਝ ਨਹੀਂ ਜਾਣਦੇ। ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਸੰਵਿਧਾਨ ਕੀਤਾ, ਮਰਦਾਨੇ ਦੇ ਸਿਰ ਤੇ ਹੱਥ ਰੱਖਿਆ ਤੇ ਮਰਦਾਨੇ ਨੂੰ ਸੁਰਤ ਆਈ। ਤੇ ਮਰਦਾਨੇ ਕਿਹਾ, ਗੁਰੂ ਜੀ, ਇਹ ਕਿਆ ਕੀਤਾ? ਤੇ ਗੁਰੂ ਨਾਨਕ ਜੀ ਨੇ ਕਿਹਾ, ਮਰਦਾਨਿਆ, ਚਿੱਤ ਥਾਂਏ ਰੱਖ, ਅਸੀਂ ਤੈਨੂੰ ਨਾਲ ਲੈ ਕੇ ਜਾਣਾ ਹੈ। ਤੇ ਮਰਦਾਨੇ ਨੇ ਕਿਹਾ, ਭਲਾ ਜੀ, ਜੋ ਤੁਹਾਡੀ ਰਜ਼ਾ। ਸੋ ਇੱਥੋਂ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੰਤਰ ਧਿਆਨ ਹੋਏ ਤੇ ਹਿਮਾਚਲ ਪਰਬਤ ਉੱਪਰ ਜਾਏ। ਤੇ ਮਰਦਾਨੇ ਪੁੱਛਿਆ, ਜੀ ਗੁਰੂ ਜੀ, ਇਹ ਕਿਹੜੀ ਜਗ੍ਹਾ ਹੈ? ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਰਦਾਨਿਆ, ਇਹ ਬੱਗੀ ਬਰਫ਼ ਹੈ ਜਿਸ ਦਾ ਨਾਮ ਹੈ ਹਿਮਾਚਲ। ਇੱਥੇ ਆਦਮੀ ਜੇ ਪੈਰ ਰੱਖਦਾ ਤੇ ਗਲ ਜਾਂਦਾ ਹੈ, ਇੱਥੇ ਹਰ ਕੋਈ ਆਦਮੀ ਨਹੀਂ ਆ ਸਕਦਾ। ਇਸੇ ਜਗ੍ਹਾ ਤੇ ਹੀ ਜਿਹੜੇ ਪਾਂਡੋ ਹੈ ਉਹ ਵੀ ਗਲ ਗਏ ਸਨ, ਪਰ ਇੱਥੇ ਜਿਹੜਾ ਕੋਈ ਭਗਤ ਪਹੁੰਚਦਾ ਹੈ ਨਾ, ਉਹ ਉਹਨਾਂ ਦੇ ਵਿੱਚੋਂ ਕਬੀਰ ਭਗਤ ਇੱਥੇ ਪਹੁੰਚਿਆ ਤੇ ਰਵਿਦਾਸ ਭਗਤ ਪਹੁੰਚਿਆ। ਤੇ ਮਰਦਾਨੇ ਨੇ ਆਖਿਆ ਵੀ ਜੋ ਆਖਦੇ ਹਨ ਪਾਂਡੋ ਹਿਮਾਚਲ ਗਏ ਸਨ, ਸੋ ਕਿਥਾਉਂ ਆਏ ਗਲੇ ਹਨ? ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਰਦਾਨਿਆ, ਮੈਂ ਤੈਨੂੰ ਪਹਿਲੋਂ ਹੀ ਦੱਸਿਆ ਆ, ਪਾਂਡੋ ਤਾਂ ਇੱਥੇ ਹਿਮਾਚਲ ਆਏ ਸੀ, ਪਰ ਇੱਥੇ ਬਰਫ਼ ਵਿੱਚ ਗਲ ਗਏ ਸਨ। ਇੱਕ ਰਾਜਾ ਯੁਧਿਸ਼ਠਰ ਸਾਬਤ ਰਿਹਾ ਸੀ ਤੇ ਉਹ ਸਵਰਗ ਲੋਕ ਨੂੰ ਗਿਆ ਸੀ। ਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਬਚਨ ਕੀਤਾ ਤੇ ਫਿਰ ਮਰਦਾਨੇ ਆਖਿਆ, ਗੁਰੂ ਜੀ, ਅੱਗੇ ਵੀ ਚੱਲਦੇ ਹੋ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆ, ਅੱਗੇ ਤਾਂ ਚੱਲਾਂਗੇ। ਇਹ ਗੱਲ ਕਰਦੇ ਹੀ ਪਏ ਸੀ ਤੇ ਗੋਰਖਨਾਥ, ਸਿੱਧ ਗੋਰਖਨਾਥ ਜਿਹੜਾ, ਉਹ ਆ ਕੇ ਮਿਲਿਆ ਤੇ ਆਣ ਕੇ ਬਚਨ ਕੀਤਾ। ਗੋਰਖਨਾਥ ਨੇ ਆਣ ਕੇ ਕਿਹਾ, ਕਵਣ ਰੂਪ ਕਵਣ ਜਾਤ ਤੁਮਾਰੀ, ਕਹਾਂ ਕੋ ਲਉ ਚਲੇ ਅਗਾਰੀ। ਨਾ ਆਗੇ ਧਰਨ ਰਹੋਗੇ ਕਹਾਂ, ਸੀਤਲ ਜਲ ਬਰਖੇ ਹਿਮ ਤਹਾਂ। ਆਗੇ ਦਿਨ ਨਾ ਰਾਤ ਨਾ ਪਿੱਛੇ ਫਿਰ ਭਾਗੋ, ਨਿਕਲ ਜਾਏ ਕਹਾਂ ਇਹ ਦੁੱਖ ਝਾਗੋ। ਝਿਲਮਿਲ ਝਲਕੇ ਹੈ ਝਲਕਾਰਾ, ਇਹਾ ਸੋਈ ਠਹਿਰੇ ਜੋ ਪੂਰਨ ਸਾਰਾ। ਸੁਣ ਨਾਨਕ ਗੋਰਖ ਤੁਮ ਕਹੈ, ਫਿਰ ਜਾਏ ਪਿਛੋ ਕਾਹੇ ਦੁਖ ਲਏ।
ਗੋਰਖਨਾਥ ਕਹਿੰਦਾ ਕਿ ਇੱਥੇ ਜਿੱਥੇ ਤੁਸੀਂ ਆ ਗਏ ਹੋ, ਇੱਥੇ ਤੇ ਕੋਈ ਆ ਨਹੀਂ ਸਕਦਾ, ਤੁਸੀਂ ਕਿਉਂ ਦੁੱਖ ਸਹਿਣ ਵਾਸਤੇ ਇੱਥੇ ਆ ਗਏ ਹੋ? ਤੇ ਤੁਸੀਂ ਪਿੱਛੇ ਚੱਲ ਜਾਓ। ਇਹ ਜਿਹੜਾ ਇੱਥੇ ਜਿਹੜਾ ਜਲ ਹੈ ਨਾ, ਇਹ ਜਿਹੜਾ ਹਿਮ ਪਰਬਤ ਹੈ, ਇੱਥੇ ਨਾ ਰਾਤ ਹੈ, ਨਾ ਇੱਥੇ ਦਿਨ ਹੈ, ਇੱਥੇ ਨਾ ਤੁਸੀਂ ਠਹਿਰੋ, ਐਵੇਂ ਇੱਥੇ ਦੁੱਖ ਤੁਹਾਨੂੰ ਮਿਲਣਗੇ ਤੇ ਤੁਸੀਂ ਪਿਛਾਂਹ ਭੱਜੋ। ਪਰ ਜੇ ਤੁਸੀਂ ਇੱਥੇ ਠਹਿਰਨਾ ਵਾ ਤੇ ਫਿਰ ਤੁਸੀਂ ਮੇਰੇ ਚੇਲੇ ਬਣ ਜਾਓ। ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਰਾਗ ਆਸਾ ਦੇ ਵਿੱਚ ਸ਼ਬਦ ਬੋਲਿਆ, ਰੂਪ ਹਮਾਰਾ ਅਚਰਜ ਕਹੀਐ, ਅਚਰਜ ਹਮਾਰੀ ਜਾਤੀ, ਅਚਰਜ ਨਗਰ ਤੇ ਚਲੇ ਅਘਾਰੀ, ਜਹਾਂ ਦਿਨ ਨਹੀਂ ਰਾਤੀ। ਪੀਛੇ ਆਗੈ ਦ੍ਰਿਸ਼ਟ ਹਮਾਰੀ, ਧਰਨ ਆਕਾਸ ਪਸਾਰਾ। ਦਇਆ ਹਮਾਰੀ ਸੀਤ ਹਿਮਾਚਲ, ਤਿਨ ਸਿਉ ਸੰਗ ਹਮਾਰਾ। ਕਹਿ ਨਾਨਕ ਸੁਣ ਗੋਰਖ ਜੋਗੀ, ਤੈਂ ਪੂਰਾ ਗੁਰੂ ਨਹੀਂ ਪਾਇਆ। ਜੁਗਤ ਨ ਜਾਤੀ ਅਵਧ ਵਧਾਈ, ਬਿਰਥਾ ਜਨਮ ਗਵਾਇਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨੂੰ ਗੋਰਖਨਾਥ ਨੂੰ ਕਹਿਣ ਲੱਗੇ ਵੀ ਗੱਲ ਸੁਣ ਗੋਰਖਾ, ਵੀ ਅਸੀਂ ਤੇ ਜਿੱਥੇ ਤੂੰ ਕਹਿੰਦਾ ਦਿਨ ਰਾਤ ਨਹੀਂ, ਇੱਥੇ ਕੋਈ ਮਤਲਬ ਤੁਸੀਂ ਰਹਿ ਨਹੀਂ ਸਕਦੇ, ਇੱਥੇ ਮਤਲਬ ਇਹਦੇ ਨਾਲ ਤੇ ਅਸੀਂ ਜਿਹੜੀ ਸਾਡੀ ਦਇਆ, ਅਸੀਂ ਜਿਹੜੀ ਦਇਆ ਹੈ ਉਹ ਤੇ ਸਾਡੀ ਜਿਹੜੀ ਇਹ ਹਿਮਾਚਲ ਪਰਬਤ ਹੈ ਸਾਡਾ, ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਜਿਹੜੀ ਅਸੀਂ ਲੋਕਾਂ ਤੇ ਦਇਆ ਕਰਦੇ ਹਾਂ, ਇਹ ਸਾਡਾ ਹਿਮਾਚਲ ਪਰਬਤ ਹੈ ਤੇ ਇਹ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਹੈ। ਤੇ ਤੂੰ ਗੋਰਖਨਾਥ ਜੋਗੀ, ਤੂੰ ਗੁਰੂ ਨਹੀਂ, ਤੂੰ ਤੇ ਸਾਨੂੰ ਕਹਿੰਦਾ ਵਾ, ਪਰ ਤੂੰ ਤੇ ਆਪ ਪੂਰਾ ਗੁਰੂ ਨਹੀਂ ਪਾਇਆ, ਤੇ ਤੂੰ ਐਵੇਂ ਕੋਈ ਤੈਨੂੰ ਸਾਰ ਨਹੀਂ ਹੈਗੀ, ਤੇ ਐਵੇਂ ਆਪਣੀ ਉਮਰ ਵਧਾਈ ਫਿਰਦਾ ਵਾਂ, ਤੇ ਇਹ ਬਿਰਥਾ ਜਨਮ ਗਵਾਈ ਜਾਂਦਾ ਵਾਂ। ਇਹ ਬਚਨ ਸੁਣ ਕੇ ਗੋਰਖਨਾਥ ਇੱਥੋਂ ਚੱਲਦਾ ਰਿਹਾ। ਤੇ ਫਿਰ ਮਰਦਾਨੇ ਪੁੱਛਿਆ, ਗੁਰੂ ਜੀ, ਇੱਥੇ ਤਾਂ ਸੂਰਜ ਨਜ਼ਰ ਨਹੀਂ ਆਉਂਦਾ, ਅਸੀਂ ਕਿੱਥੇ ਆਏ ਹਾਂ? ਤਾਂ ਗੁਰੂ ਨਾਨਕ ਜੀ ਨੇ ਆਖਿਆ, ਮਰਦਾਨਿਆ, ਅਸੀਂ ਸੂਰਜ ਦੇ ਕੋਲੋਂ ਉੱਚੇ ਆ ਗਏ ਹਾਂ। ਤੇ ਮਰਦਾਨੇ ਗੁਰੂ ਜੀ ਨੂੰ ਆਖਿਆ ਵੀ ਸੂਰਜ ਦੇ ਪਾਸੋਂ ਅਸੀਂ ਕਿਤਨੇ ਯੋਜਨ ਉੱਚੇ ਆਏ ਹਾਂ? ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਅਸੀਂ ਸੂਰਜ ਪਾਸੋਂ 2000 ਯੋਜਨ ਉੱਚੇ ਆਏ ਹਾਂ। ਤੇ ਮਰਦਾਨੇ ਆਖਿਆ, ਗੁਰੂ ਜੀ, ਜਿਸ ਧਰਤੀ ਤੋਂ ਅਸੀਂ ਆ ਰਹੇ ਹਾਂ, ਉੱਥੋਂ ਸੂਰਜ ਕਿਤਨਾ ਉੱਚਾ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਰਦਾਨਾ, ਉੱਥੋਂ 25,000 ਯੋਜਨ ਉੱਚਾ ਹੈ। ਤੇ ਮਰਦਾਨੇ ਆਖਿਆ, ਗੁਰੂ ਜੀ, ਅਸੀਂ ਸਭੇ ਕਿਤਨੇ ਯੋਜਨ ਆਏ ਹਾਂ? ਤੇ ਗੁਰੂ ਜੀ ਨੇ ਕਿਹਾ, ਮਰਦਾਨਾ, ਅਸੀਂ 27,000 ਯੋਜਨ ਆਏ ਹਾਂ। ਤੇ ਮਰਦਾਨੇ ਕਿਹਾ ਵੀ ਤੂੰ ਹੁਣ ਵੀ ਮਰਦਾਨੇ ਕਿਹਾ, ਜੀ ਹਉ ਡਰ ਲੱਗਦਾ, ਹੁਣ ਤੇ ਮੈਨੂੰ ਡਰ ਲੱਗਦਾ ਹੈ ਵੀ ਮੇਥੋਂ ਜੇ ਹੁਣ ਗੱਲ ਪੁੱਛੇ ਤਾਂ ਮੇਰਾ ਰਿਹਾ ਨਹੀਂ ਜਾਂਦਾ। ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ ਵੀ ਤੂੰ ਨਿਸੰਗ ਹੋ ਕੇ ਪੁੱਛ, ਜੋ ਤੂੰ ਪੁੱਛੇਗਾ ਤੈਨੂੰ ਦੱਸਾਂਗੇ। ਤੇ ਮਰਦਾਨੇ ਨੇ ਆਖਿਆ ਵੀ ਗੁਰੂ ਜੀ, ਇਹ ਜਿਹੜਾ ਇੱਥੇ ਮਤਲਬ ਨਾ ਕੋਈ ਬੰਦਾ, ਨਾ ਕੋਈ ਬੰਦੇ ਦੀ ਜਾਤ, ਤੇ ਇੱਥੇ ਕਿਸੇ ਨੂੰ ਕੋਈ ਖਬਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਥੇ ਇਹ ਏਡੀ ਧਰਤੀ ਸੋਹਣੀ ਆ ਤੇ ਇੱਥੇ ਅੰਮ੍ਰਿਤ ਦੀਆਂ ਨਦੀਆਂ ਵਗਣ ਡਈਆਂ ਹਨ। ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਰਦਾਨਿਆ, ਇਹ ਸਭ ਉਸ ਪਰਮੇਸ਼ਰ ਦੀ, ਉਸ ਕਰਤਾਰ ਦੀ ਮਰਜ਼ੀ ਹੈ। ਤੇ ਅਜੇ ਇਹੀ ਗੱਲਾਂ ਕਰ ਰਹੇ ਸਨ ਤੇ ਇੱਕ ਸਿੱਧ ਹੋਰ ਆ ਗਿਆ ਤੇ ਉਹ ਸਿੱਧ ਆਣ ਕੇ ਗੁਰੂ ਸਾਹਿਬ ਜੀ ਦੇ ਨਾਲ ਵਚਨ ਲੱਗਾ ਕਰਨ। ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ ਵੀ ਗੱਲ ਸੁਣ ਮਛੰਦਰ ਨਾਥ, ਤੂੰ ਕੌਣ ਆ, ਹੈਂ? ਤੇ ਮਛੰਦਰ ਨਾਥ ਨੇ ਗੁਰੂ ਨਾਨਕ ਦੇਵ ਨੂੰ ਆਖਿਆ ਵੀ ਤੁਸੀਂ ਕਿੱਥੋਂ ਆਏ ਹੋ? ਬਾਲਕ ਕਹਿ ਤਾ ਗੁਰੂ ਨਾਨਕ ਦੇਵ ਜੀ ਨੂੰ, ਛੋਟਾ ਬਾਲਕ ਕਹਿ ਦਿੱਤਾ। ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਛੰਦਰ ਨਾਥ, ਜੋ ਤੂੰ ਕੁਝ ਮੰਗਦਾ ਤੈਨੂੰ ਕਰਤਾਰ ਪਾਸੋਂ ਦਵਾਈਏ? ਤੇ ਮਛੰਦਰ ਨਾਥ ਨੇ ਧਮਕ ਖਾਈ ਕਰ ਬਚਨ ਕੀਤਾ ਕਿ ਲੈ ਹਾਥ ਲਿਲਾਟ ਪਾਨ ਕੇ ਉਂਗਲ ਕਲੇਜਾ, ਕੈ ਉਂਗਲ ਹੀਲਾ, ਕੈ ਉਂਗਲ ਤੀਲੀ, ਕੈ ਉਂਗਲ ਫਿਫਰਾ, ਕੈ ਉਂਗਲ ਬਜਰ ਕੀ ਕੋਠੜੀ, ਕੈ ਉਂਗਲ ਇਜ਼ਬਰੀ ਕੀ ਕੋਠੜੀ, ਕੈ ਹੱਡੀਆਂ ਕੇਤੇ ਕੋਠੜੀ, ਕੇਤੇ ਹਾਡ, ਕੇ ਹਜ਼ਾਰ ਦਿਨ ਰਾਤ ਕੇ ਸਾਸ, ਕੇਤੀ ਦੇਹੀ ਕੀ ਰਮਾਵਲ, ਕੈਸੇ ਸੰਦ, ਕਹਿ ਈਸ਼ਰ ਮਛੰਦਰ ਦੇ, ਨਾਨਕ ਇਸ ਦੇਹ ਕਾ ਮਤੰਤ। ਇਹ ਜਿਹੜਾ ਮਛੰਦਰ ਨਾਥ ਹੈ ਨਾ, ਇਹਨੇ ਪੁੱਛਿਆ ਵੀ ਕਿੰਨੀਆਂ ਉਂਗਲਾਂ ਜਿਹੜਾ ਇਹ ਤੇਰਾ ਜਿਹੜਾ ਇਹ ਮਤਲਬ ਹੱਥ ਆ, ਜਿਹੜਾ ਦਿਲ ਆ ਉਹ ਕਿੰਨਾ, ਫੇਫੜੇ ਕਿੰਨਾ ਵਾ, ਜਿਹੜੀ ਬਜ਼ਰ ਦੀ ਕੋਠੜੀ ਆ ਉਹ ਕਿੰਨੀ ਆ, ਜਿਹੜੀ ਇਜ਼ਬਰੀ ਕੋਠੜੀ ਆ ਉਹ ਕਿੰਨੀ ਆ, ਕਿੰਨੀਆਂ ਹੱਡੀਆਂ ਵਾ, ਕਿੰਨੀਆਂ ਕੋਠੜੀਆਂ ਮਨੁੱਖ ਦੇ ਅੰਦਰ, ਕਿੰਨੇ ਹੱਡ ਆ, ਕਿਤਨੇ ਹਜ਼ਾਰ ਦਿਨ ਰਾਤ ਸਵਾਸ ਲੈਂਦਾ ਵਾ, ਕਿ ਦਿਨ ਰਾਤ ਕਿਤਨੇ ਹਜ਼ਾਰ ਸਵਾਸ ਲੈਂਦਾ ਵਾ, ਤੇ ਇਹ ਦੱਸ ਖਾਂ ਤੂੰ। ਮਛੰਦਰ ਨਾਥ ਕਹਿੰਦਾ, ਤੂੰ ਦੱਸ ਖਾਂ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਸਵਾ ਹਾਥ ਸਿਰ ਕਾ ਕਪਾਟ, 4 ਉਂਗਲ ਮੁਖ ਕਾ ਤਾਕ, ਹੱਥ ਲਲਾਟ ਪਾਟ, 26 ਉਂਗਲ ਦਿਲ, 13 ਉਂਗਲ ਕਲੇਜਾ, 5 ਉਂਗਲ ਹੀਲਾ, 4 ਉਂਗਲ ਤਿਲੀ, 7 ਉਂਗਲ ਫਿਫਰਾ, 12 ਉਂਗਲ ਬਜ਼ਰ ਕੀ ਕੋਠੜੀ, 28 ਉਂਗਲ ਇਜ਼ਬਰੀ ਕੀ ਕੋਠੜੀ, 68 ਹਾਡ ਨੀਲ ਕਰੋੜੀ, ਦੇਹ ਕੀ ਰਮਾਵਲੀ, ਰਵੀ 9000 ਦਿਨ ਰਾਤ ਕਾ ਸਾਸ, 24,000 ਦਿਨ ਰਾਤ ਕਾ ਸਾਸ, 900 ਨਾੜੀ 1600 ਸੰਦ, ਕਹਿ ਨਾਨਕ ਸੁਣ ਈਸਰ ਮਛੰਦਰ, ਦੇਹ ਲੈ ਇਸ ਦੇਹੀ ਕਾ ਮਹੰਤ। ਜਦੋਂ ਇਹ ਗੱਲਾਂ ਬਾਬੇ ਨਾਨਕ ਨੇ ਆਖੀਆਂ ਤੇ ਫਿਰ ਮਛੰਦਰ ਨਾਥ ਨੇ ਹੋਰ ਸਵਾਲ ਜਵਾਬ ਕੀਤੇ ਤੇ ਇੱਥੇ ਫਿਰ ਹੋਰ ਬੜੇ ਜਿਹੜੇ ਆ ਸਿੱਧ ਆਏ ਤੇ ਆਣ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮਿਲੇ, ਜਿਨ੍ਹਾਂ ਦੇ ਵਿੱਚ ਲਾਹੌਰੀ ਪਾ, ਭੰਗਰਨਾਥ, ਕਨੀਵਾ, ਭੁੰਨਵੇਂ ਨਾਥ, ਚਰਪਟਨਾਥ, ਡੰਗਰਨਾਥ, ਸੰਗਰਨਾਥ, ਸੰਭਾਲਕਾ ਨਾਥ, ਗੋਪੀ ਚੰਦ, ਈਸ਼ਰ ਚੰਦ, ਲੰਗਰਨਾਥ, ਮੰਗਲਨਾਥ, ਸੰਗਰਨਾਥ, ਸ਼ੰਭੂਨਾਥ ਤੇ ਭਰਥਰੀ ਜੋਗੀ, ਭਰਥਰੀ ਨਾਥ ਜੋਗੀ। ਫਿਰ ਅੰਤ ਦੇ ਵਿੱਚ ਫਿਰ ਗੋਰਖਨਾਥ ਵੀ ਫਿਰ ਆਇਆ ਦੁਬਾਰਾ। ਤੇ ਇੱਥੇ ਸਾਰਿਆਂ ਨੇ ਜਦੋਂ ਮਿਲ ਕੇ ਸਾਰਿਆਂ ਦੀ ਨਿਸ਼ਾ ਕਰਾਈ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਰਿਆਂ ਨੂੰ ਜਿਹੜੇ ਜੋ ਵੀ ਕਿਸੇ ਨੇ ਪੁੱਛਿਆ, ਸਾਰਿਆਂ ਨੂੰ ਜਵਾਬ ਦਿੱਤੇ। ਤੇ ਸਾਰੇ ਜਦੋਂ ਹੌਲੇ ਤੇ ਸ਼ਰਮਿੰਦੇ ਹੋ ਗਏ ਤੇ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਨੀਵੇਂ ਹੋ ਗਏ ਤੇ ਗੁਰੂ ਨਾਨਕ ਦੇਵ ਜੀ ਨੂੰ ਫਿਰ ਕਹਿਣ ਲੱਗੇ ਵੀ ਤੂੰ, ਗੋਰਖ ਕਹਿਣ ਲੱਗਾ ਵੀ ਤੂੰ ਗੱਲ ਸੁਣ, ਵੀ ਤੂੰ ਇੱਥੇ ਆਇਆ ਵਾਂ ਤੇ ਤੂੰ ਬੜਾ ਵੱਡਾ ਭਗਤ ਆ। ਜਦੋਂ ਤੇਰੀਆਂ ਗੱਲਾਂ ਸੁਣ ਕੇ ਸਾਨੂੰ ਪਤਾ ਲੱਗਾ ਵੀ ਤੂੰ ਵੱਡਾ ਭਗਤ ਆ ਤੇ ਤੂੰ ਸਾਡੇ ਵਿੱਚ ਰਲ ਜਾ ਤੇ ਅਸੀਂ ਨਾ, ਤੂੰ ਜਦੋਂ ਸਾਡੇ ਵਿੱਚ ਰਲ ਜਾਵੇਂਗਾ ਤੇ ਅਸੀਂ ਤੈਨੂੰ ਬਹੁਤ ਕੁਝ, ਬਹੁਤ ਬਹੁਤ ਤੇਰੀ ਜਿਹੜੀ ਆ ਸੋਭਾ ਹੋਊਗੀ ਤੇ ਤੂੰ ਸਾਡੇ 'ਚ ਰਲ ਜਾ। ਤੇ ਗੁਰੂ ਜੀ ਨੇ ਆਖਿਆ ਵੀ ਮੈਂ ਤੁਹਾਡੇ ਵਿੱਚ ਰਲਣ ਵਾਸਤੇ ਤੇ ਆਇਆ ਵਾਂ ਤੇ ਤੁਸੀਂ ਐਵੇਂ ਆਪਣੀਆਂ ਉਮਰਾਂ ਵਧਾਈਆਂ, ਇਹ ਜਿਨ੍ਹਾਂ ਤੋਂ ਤੁਸੀਂ ਮੰਗ ਕੇ ਖਾਂਦੇ ਜੇ, ਉਹਨਾਂ ਨੂੰ ਤੁਸੀਂ ਮਾੜਾ ਕਹਿੰਦੇ ਜੇ, ਤੇ ਇਹੋ ਤੇ ਤੁਹਾਨੂੰ ਮੈਂ ਸਮਝਾਉਣ ਆਇਆ ਵਾਂ ਵੀ ਇੱਦਾਂ ਨਹੀਂ ਕਰਨਾ। ਤੇ ਫਿਰ ਗੋਰਖਨਾਥ ਚੁੱਪ ਕਰ ਗਿਆ ਤੇ ਮੰਗਲਨਾਥ ਨੇ ਕਿਹਾ ਵੀ ਕਿਉਂ ਗੁਰੂ ਗੋਰਖ ਜੀ, ਨਾਨਕ ਤੇਰੇ ਕੋ ਦੇ ਦਿੱਤਾ ਉਪਦੇਸ਼? ਤਾਂ ਗੋਰਖਨਾਥ ਨੇ ਕਿਹਾ, ਮੰਗਲਨਾਥ ਜੀ, हम इसको देखते हैं, ਜੋ ਦੇਖਿਆ ਤਾਂ ਪੂਰਨ ਪੁਰਖ ਹੈ। ਮੰਗਲਨਾਥ ਨੇ ਕਿਹਾ, ਗੋਰਖਨਾਥ ਜੀ, जैसा देखिए तैसा बखानिए, फकीरी का बिरद ऐसा ही। ਗੋਰਖਨਾਥ ਨੇ ਕਿਹਾ, ਗੁਰੂ ਜੀ, ਤੁਸੀਂ ਸਤ ਬਚਨ ਕਹਿੰਦੇ ਹੋ, ਪਰ ਉਪਦੇਸ਼ ਐਸਾ ਹੀ ਚਾਹੀਏ। ਤੇ ਮਰਦਾਨੇ ਕਿਹਾ, ਗੁਰੂ ਜੀ, ਕੋਈ ਅੱਗੇ ਵੀ ਜਾਏਗਾ? ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਰਦਾਨਿਆ, ਅੱਗੇ ਬੜੀਆਂ ਜਗ੍ਹਾ ਹਨ। ਤੇ ਮਰਦਾਨੇ ਆਖਿਆ, ਗੁਰੂ ਜੀ, ਅੱਗੇ ਵੀ ਚੱਲੋ। ਤਾਂ ਗੁਰੂ ਨਾਨਕ ਜੀ ਆਖਿਆ, ਕਿਉਂ ਭਈ ਬਾਲਾ? ਤੇ ਮੈਂ ਆਖਿਆ, ਗੁਰੂ ਜੀ, ਤੁਹਾਡੀ ਰਜਾਈ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਾ, ਚੱਲਦੇ ਹਾਂ। ਤੇ ਮਰਦਾਨੇ ਕਿਹਾ ਕਿ ਤੁਸੀਂ ਜੋ ਆਖਦੇ ਹੋ ਨੌ ਨਾਥ, ਛੇ ਜਤੀ, 84 ਸਿੱਧ ਹਨ, ਸੋ ਇਹਨਾਂ ਦੇ ਕੀ ਨਾਂ ਹਨ? ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਰਦਾਨਾ, ਤੈਨੂੰ ਨਾਥਾਂ ਦੇ ਤੇ ਛੇ ਜਤੀਆਂ ਦੇ, 84 ਸਿੱਧਾਂ ਦੇ ਨਾਂ ਸੁਣਾਵਾਂਗੇ, ਤੂੰ ਉਤਾਵਲਾ ਨਾ ਹੋ। ਤੇ ਇੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜੀ ਆ, ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ 84 ਸਿੱਧਾਂ ਦੇ ਨਾਂ ਦੱਸੇ, ਉਹ ਛੇ ਜਤੀਆਂ ਦੇ ਨਾਂ ਦੱਸੇ ਤੇ ਸਾਰਾ ਕੁਝ ਦੱਸਿਆ। ਦੱਸ ਕੇ ਤੇ ਜਦੋਂ ਮਰਦਾਨੇ ਦੀ ਤਸੱਲੀ ਹੋਈ ਤੇ ਫਿਰ ਮਰਦਾਨਾ ਕਹਿਣ ਲੱਗਾ ਕਿ ਮਹਾਰਾਜ, ਤੁਸੀਂ ਜੋ ਵੀ ਹੈ ਤੁਸੀਂ ਧੰਨ ਹੋ। ਤੇ ਫਿਰ ਇੱਥੇ ਮੰਗਲਨਾਥ ਜਿਹੜਾ ਉਹ ਬੋਲਿਆ ਕਿ ਨਾਨਕ ਤਪਾ ਜੀ, तुमको ਨਿਰੰਜਨ ਨੇ ਐਸਾ ਹੀ किया, ਪਰ ਹਮ तो ਆਪਣੇ ਵਾਸਤੇ ਕਹਿੰਦੇ ਹਾਂ, ਤੇ ਜੋ ਤੁਮ ਸਾਧ ਮੂਰਤ ਹੋ, ਤੁਹਾਰਾ ਦਰਸ਼ਨ ਦੁਰਲੱਭ ਹੈ। ਮੰਗਲਨਾਥ ਨੇ ਕਿਹਾ ਕਿ ਤੁਹਾਡਾ ਦਰਸ਼ਨ ਦੁਰਲੱਭ ਹੈ। ਇਸ ਵਾਸਤੇ ਮੰਗਲਨਾਥ ਨੇ ਕਿਹਾ ਕਿ ਤੁਸੀਂ ਹੁਣ ਸਾਡੇ ਤੇ ਕਿਰਪਾ ਕਰੋ ਤੇ ਸਾਡੇ ਤੇ ਮਿਹਰ ਕਰੋ। ਨਾਨਕ ਤਪਾ ਜੀ, ਤੁਮਕੋ ਨਿਰੰਜਨ ਜੀ ਕੀ ਰਜਾਏ ਹੈ ਜੀ। ਤੇ ਮਰਦਾਨੇ ਤੇ ਸ੍ਰੀ ਗੁਰੂ ਨਾਨਕ ਜੀ ਤਿੰਨੇ ਫਿਰ ਇੱਥੋਂ ਉਹਨਾਂ ਨੂੰ ਸਿੱਖਿਆ ਦੇ ਕੇ ਅੰਤਰ ਧਿਆਨ ਹੋਏ। ਤਾਂ ਇਹ ਤੋਂ ਅੱਗੇ ਚੱਲੇ ਤੇ ਬਿਆਰ ਪਰਬਤ ਤੇ ਚਲੇ ਗਏ। ਬਿਆਰ ਪਰਬਤ ਤੇ ਜਾ ਕੇ ਉੱਥੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਾ, ਹੁਣ ਅਸੀਂ ਬਿਆਰ ਪਰਬਤ ਤੇ ਆ ਖੜ੍ਹੇ ਹਾਂ। ਤੇ ਫਿਰ ਮਰਦਾਨੇ ਕਿਹਾ, ਗੁਰੂ ਜੀ, ਅਸੀਂ ਹੁਣ ਕਿੰਨੇ ਯੋਜਨ ਆਏ ਹਾਂ? ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆ, ਅਸੀਂ 7500 ਯੋਜਨ ਸੁਮੇਰ ਪਰਬਤ ਦੇ ਉੱਤੋਂ ਆਏ ਹਾਂ। ਤੇ ਫਿਰ ਮਰਦਾਨੇ ਕਿਹਾ, ਜੀ, ਇੱਥੇ ਵੀ ਕੋਈ ਸਾਧੂ ਆ? ਤੇ ਗੁਰੂ ਜੀ ਕਿਹਾ, ਮਰਦਾਨਿਆ, ਇੱਥੇ ਵੀ ਇੱਕ ਸਾਧ ਅਵਧੂਤ ਪੁਰਖ ਹੈ, ਜਿਸ ਤਾਈਂ ਸਭ ਸੰਨਿਆਸੀ ਪੂਜਦੇ ਹਨ। ਤੇ ਫਿਰ ਮਰਦਾਨੇ ਨੇ ਕਿਹਾ, ਜੀ, ਉਸ ਦਾ ਨਾਂ ਕੀ ਹੈ ਤੇ ਰਹਿੰਦਾ ਕਿੱਥੇ ਹੈ ਅਤੇ ਉਸ ਦਾ ਦਰਸ਼ਨ ਵੀ ਕਰੀਏ? ਤਾਂ ਗੁਰੂ ਜੀ ਨੇ ਕਿਹਾ, ਮਰਦਾਨਾ, ਇਸ ਦਾ ਨਾਂ ਹੈ ਦੱਤਾਤਰੇਉ। ਤੇ ਮਰਦਾਨਾ, ਉਹ ਜੋ ਉੱਚੇ ਪਹਾੜ ਹਨ, ਉੱਥੇ ਰਹਿੰਦਾ ਹੈ ਤੇ ਅਸੀਂ ਉਸ ਨੂੰ ਵੀ ਮਿਲਾਂਗੇ। ਤੇ ਗੁਰੂ ਨਾਨਕ ਦੇਵ ਜੀ ਦੱਤਾਤਰੇਉ ਦੇ ਆਸਣ ਉੱਪਰ ਜਾ ਖਲੋਤੇ ਤੇ ਗੁਰੂ ਨਾਨਕ ਜੀ ਨੇ ਬਾਲੇ ਨੂੰ ਕਿਹਾ, ਭਾਈ ਬਾਲਿਆ। ਤੇ ਬਾਲੇ ਨੇ ਆਖਿਆ ਵੀ ਮੈਂ ਕਿਹਾ ਵੀ ਜਿੱਦਾਂ ਤੁਹਾਡੀ ਰਜਾ ਏ, ਜਿੱਦਾਂ ਤੁਹਾਡੀ, ਜੋ ਤੁਹਾਡੀ ਮਿਹਰ ਹੈ। ਤੇ ਉੱਥੇ ਦੱਤਾਤਰੇਅ ਜਿਹੜਾ ਅਵਧੂਤ ਵਿਦੇਹ ਲੰਮਾ ਪਿਆ ਹੋਇਆ ਸੀ। ਤੇ ਮਰਦਾਨੇ ਆਖਿਆ, ਜੀ ਹੁਣ ਤਾਂ ਇੱਥੇ ਆਏ ਪਹੁੰਚੇ ਹਾਂ ਤੇ ਗੁਰੂ ਜੀ ਇਸ ਤਾਈਂ ਬੁਲਾਵੋ ਤਾਂ ਸਹੀ, ਕਿਉਂ ਜੋ ਆਖਦੇ ਸੋ ਵੀ ਇਹ ਬੜਾ ਸਾਧ ਹੈ। ਤੇ ਸ੍ਰੀ ਗੁਰੂ ਨਾਨਕ ਜੀ ਨੇ ਆਖਿਆ ਵੀ ਮਰਦਾਨਿਆ, ਅਸੀਂ ਤੇਰਾ ਕਹਿਣਾ ਕਦੋਂ ਮੋੜਿਆ? ਅਸੀਂ ਤੇ ਹਮੇਸ਼ਾ ਹੀ ਤੇਰਾ ਕਹਿਣਾ ਮੰਨਦੇ ਹਾਂ। ਤੇ ਹੁਣ ਸਾਧ ਸੰਗਤ ਜੀ, ਇਹ ਸਾਖੀ ਜਿਹੜੀ ਆ ਇੱਥੇ ਆਪਾਂ ਹੁਣ ਸੰਕੋਚਣ ਲੱਗੇ ਹਾਂ। ਤੇ ਦੱਤਾਤਰੇਯ ਉਹਦੇ ਨਾਲ ਕੀ ਗੱਲਬਾਤ ਹੋਈ ਤੇ ਗੁਰੂ ਨਾਨਕ ਦੇਵ ਜੀ ਨੇ ਉਹਨੂੰ ਬੁਲਾਇਆ, ਕਿੱਦਾਂ ਬੁਲਾਇਆ, ਕੀ ਗੱਲਬਾਤ ਹੋਈ, ਇਹ ਆਪ ਸਾਖੀ ਜਿਹੜੀ ਆਪਾਂ ਆਪ ਜੀ ਨੂੰ ਕੱਲ੍ਹ ਸੁਣਾਵਾਂਗੇ। ਹੁਣ ਇੱਥੇ ਹੀ ਇਹ ਸਾਖੀ ਜਿਹੜੀ ਆਪਾਂ ਇਸ ਸਾਖੀ ਨੂੰ ਸੰਕੋਚਦੇ ਹਾਂ। ਇੱਥੇ ਸਾਧ ਸੰਗਤ ਜੀ, ਆਪ ਜੀ ਨੂੰ ਸਾਖੀ ਸੁਣਾਉਂਦਿਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਜਿਹੜੀਆਂ ਮਤਲਬ ਸੁਮੱਤ ਬਖਸ਼ਿਸ਼ ਕਰਨਾ। ਸੋ ਸਾਧ ਸੰਗਤ ਜੀ, ਕੱਲ੍ਹ ਫਿਰ ਇਹ ਦੱਤਾਤਰੇਯ ਦੀ ਸਾਖੀ ਲੈ ਕੇ ਜਿਹੜੀ ਆ ਹਾਜ਼ਰ ਹੋਵਾਂਗੇ। ਇਸ ਲਈ ਹੁਣ ਆਗਿਆ ਦਿਓ ਤੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰੋ ਤੇ ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।